BSF ਵੱਲੋਂ ਆਈ ਇਨਫੋਰਮੇਸ਼ਨ ਦੇ ਬੇਸ ਤੇ ਐਸਐਸਪੀ ਸਰਦਾਰ ਸਤਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ ਥਾਣਾ ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸ਼ੀ 'ਚ ਕਨਵਰਟ ਕਰਦੇ ਨੇ, ਜਿਸ ਦੇ ਆਧਾਰ 'ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ, ਜਿੱਥੋਂ 3 ਬੈਗ ਪੈਸਿਆਂ ਦੇ ਮਿਲੇ, ਇੰਡੀਅਨ ਕਰੰਸੀ ਦੇ ਮਿਲੇ, ਜੋ counting machine, money counting machine ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਣਿਆ ਗਿਆ, ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1,97,14,650 ਰੁਪਏ ਜਿਹੜੇ ਹੈ ਬਣੇ ਸੀ, ਜਿਨ੍ਹਾਂ ਨੂੰ ਕਸਟਡੀ ਪੁਲਿਸ 'ਚ ਲਿਆ ਗਿਆ। ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ, ਉਸ 'ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਹੀ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ 'ਤੇ ਵੀ ਅਲੱਗ-ਅਲੱਗ NDPS act case registered ਨੇ। ਇੱਕ ਦਾ ਨਾਂ ਹੈ ਹਰਭੇਜ ਸਿੰਘ ਤੇ ਦੂਸਰੇ ਦਾ ਨਾਂ ਹੈਗਾ ਗੁਰਭੇਜ ਸਿੰਘ। ਤੇ ਇਹਨਾਂ ਤੋਂ ਉਸ ਤੋਂ ਇਲਾਵਾ 5 ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਜੀ।
ਸਰ, ਇਹ ਪੈਸਾ ਆਇਆ ਕਿੱਥੋਂ 2 ਕਰੋੜ?
ਇਹ ਡਰੱਗ ਮਨੀ ਹੈ ਜੀ, ਜਿਹੜੀ ਇੱਧਰ ਡਰੱਗ ਆ ਜਾਂਦੀ ਹੈ, ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ, ਇਹ ਉਹ ਚੀਜ਼ ਹੈ।
ਤੁਸੀਂ ਹਵਾਲਾ ਦੀ ਗੱਲ ਕੀਤੀ, ਹਵਾਲਾ ਕਿਵੇਂ ਕਰਦੇ ਸੀ?
ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਅੱਗੇ ਦੇਣਾ ਹੁੰਦਾ ਹੈ, ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਇਹ ਟ੍ਰਾਂਸਫਰ ਕਰ ਦਿੰਦੇ ਪੈਸਾ।
ਪੈਸੇ ਭੇਜਦੇ ਕਿਸ ਤਰ੍ਹਾਂ ਸਾਰੇ? ਇਹ ਜਿਹੜੀ ਇਹਦੀ ਰਕਮ ਸੀ ਨਾ ਕੋਈ, ਉਹਨੂੰ ਕਿਸ ਤਰ੍ਹਾਂ ਪੇਮੈਂਟ ਕਿਸ ਤਰ੍ਹਾਂ ਕਰਦੇ ਸੀ ਇਹ?
ਸਰ, ਦੇਖਣ ਤੇ ਬੜੇ ਮਾੜੇ ਘਰ ਦੇ ਲੱਗਦੇ ਆ, ਪੜ੍ਹੇ ਲਿਖੇ ਵੀ ਨਹੀਂ ਲੱਗਦੇ ਇੰਨੇ।
ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ।
ਨਹੀਂ, ਪੇਮੈਂਟ
ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਸਰ ਇਹ?
ਇਹ ਵੀ ਇਨਵੈਸਟੀਗੇਸ਼ਨ ਦਾ ਅਜੇ ਚੱਲ ਰਿਹਾ, ਕਿਉਂਕਿ ਅਰੈਸਟ ਕੀਤੇ ਨੇ ਥੋੜ੍ਹੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ?
ਬਿਲਕੁਲ ਜੀ, ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਛ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
Weapon sir?
ਨਹੀਂ।
ਸਰ, BSF ਦੀ ਟਿਪ ਸੀ ਇੱਕ, BSF ਵੱਲੋਂ ਇਨਫੋਰਮੇਸ਼ਨ?
ਬਿਲਕੁਲ ਜੀ, ਹਾਂ, BSF ਦੇ।
ਸਰ, ਇਹ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਵੀ ਖਿਲਾਫ FIR ਦਰਜ ਹੈ ਪਹਿਲੇ ਤੋਂ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਨਹੀਂ ਹੋਇਆ।
ਸਰ, ਬੇਸਿਕਲੀ ਹੈ ਕੌਣ ਆ, ਕੰਮ ਕੀ ਕਰਦੇ ਸੀਗੇ ਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀਗਾ ਪਿੰਡ ਦੇ ਵਿੱਚ?
ਕੁਆਲੀਫਿਕੇਸ਼ਨ ਕਿੰਨੀ ਹੈ?
ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਉਹ ਲੈ ਕੇ ਰਿਮਾਂਡ, ਫਿਰ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਕੇ ਅਗਲੀਆਂ ਗੱਲਾਂ ਡੂੰਘਾਈ ਨਾਲ ਜਿਹੜੀਆਂ ਉਹ ਕਰਾਂਗੇ ਕਲੀਅਰ।
ਕਿੰਨੇ ਪੜ੍ਹੇ ਲਿਖੇ ਨੇ ਇਹ ਲੋਕ? ਕੋਈ ਐਜੂਕੇਸ਼ਨ ਦਾ ਕੋਈ ਸਿਸਟਮ ਹੈ?
ਨਹੀਂ, ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜ੍ਹੇ ਨੇ, ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ, ਉਹ ਪੁੱਛਗਿੱਛ 'ਚ ਜੋ ਆਊਗਾ ਕਲੀਅਰ।
ਇਹਨਾਂ ਦੇ ਦੋਨੋਂ ਬੇਟੇ ਕਿੰਨਾ ਚਿਰ ਤੋਂ ਅੰਦਰ ਹੈਗੇ ਜੀ?
ਹਾਂਜੀ,
ਦੋਨੋਂ ਬੇਟੇ ਤੁਸੀਂ ਕਿਹਾ ਨਾ, ਉਹਨਾਂ ਦੇ ਵੀ ਐਨਡੀਪੀਐਸ ਦਾ ਹੈ।
ਹਾਂ, ਉਹਨਾਂ ਦੇ ਚਾਰ, ਇੱਕ 'ਤੇ 4 ਕੇਸ ਰਜਿਸਟਰਡ ਨੇ, ਇੱਕ 'ਤੇ ਇੱਕ ਕੇਸ ਹੈ।
ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸ ਤਰ੍ਹਾਂ ਸੰਪਰਕ ਸੀ ਸਰ?
ਨਹੀਂ, ਇਹ ਗੱਲ ਅਜੇ ਕਲੀਅਰ ਨਹੀਂ ਹੋਈ।
ਸਰ, ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਰਾਉਂਡ ਅਪ ਕੀਤਾ ਗਿਆ ਜੀ?
ਨਹੀਂ ਜੀ, ਇਹਨਾਂ ਦੋਵਾਂ ਤੋਂ ਇਲਾਵਾ ਕੋਈ ਨਹੀਂ।
ਸਰ, ਇਹ ਕਿਸਾਨ ਹੈਗੇ ਆ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵੱਖਰੇ?
ਇਹ ਦੱਸਾਂਗੇ ਜੀ, ਅਜੇ ਪੁੱਛ ਲਈਏ ਨਾ ਜੋ ਪੁੱਛਗਿੱਛ 'ਚ ਆਏਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ।
ਇਹ ਫਿਰ ਘਰੇ ਸਰ ਇਹਨਾਂ ਦੀ ਗ੍ਰਿਫਤਾਰੀ ਪਈ ਹੈ ਜੀ?
ਹਾਂਜੀ।
ਘਰੋਂ ਫੜਿਆ ਇਹਨਾਂ ਨੂੰ?
ਹਾਂਜੀ।
ਜਿਹੜਾ ਕੈਸ਼ ਕਿੱਥੇ ਲੁਕੋ ਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ?
ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ, ਜਿਹਨਾਂ 'ਚ ਪਾਇਆ ਹੋਇਆ ਸੀਗਾ ਕੈਸ਼।
ਤੇ ਸਰ, ਹੋਰ ਕੁਝ ਇਹਨਾਂ ਤੋਂ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਇਦਾਂ ਦੀ ਕੋਈ ਚੀਜ਼?
ਨਹੀਂ, ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ। ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਤਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ।
ਜਿਹੜੇ ਮੋਬਾਈਲ ਜਾਂ ਲੈਪਟਾਪ ਫੜੇ ਕਿ ਉਹਨਾਂ 'ਚ?
ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ, ਇੱਕ ਲੈਪਟਾਪ ਹੈ ਜੀ।
ਉਹਨਾਂ 'ਚ ਕੋਈ ਇਨਫੋਰਮੇਸ਼ਨ ਮਿਲੀ?
ਹਾਂਜੀ।
ਉਹਨਾਂ 'ਚ ਕੋਈ ਇਨਫੋਰਮੇਸ਼ਨ?
ਉਹ ਭੇਜਾਂਗੇ ਜੀ, ਉਹਨਾਂ ਤੋਂ ਕਰਾਂਗੇ ਕਲੀਅਰ।
ਮੰਗਾਉਂਦੇ ਸੀ ਸਮਾਨ, ਕੰਸਾਈਨਮੈਂਟ ਸੀ ਇਹ?
ਹਾਂਜੀ।
ਕੰਸਾਈਨਮੈਂਟ ਜਿਹੜੀ ਆਉਂਦੀ ਹੈ, ਡਰੋਨ ਥਰੂ?
ਕਿਸ ਤਰ੍ਹਾਂ ਮੰਗਾਉਂਦੇ ਸੀ, ਕੀ ਕਰਦੇ ਸੀ?
ਨਹੀਂ, ਡਰੋਨ ਵਗੈਰਾ ਨਹੀਂ ਕੋਈ ਰਿਕਵਰ ਹੋਇਆ।
ਸਰ, ਇਹ ਕਿੰਨੇ ਵਜੇ ਗ੍ਰਿਫਤਾਰੀ ਪਈ ਹੈ ਇਹਨਾਂ ਦੀ?
ਕੀ ਚੀਜ਼?
ਗ੍ਰਿਫਤਾਰੀ ਕਿੰਨੇ ਵਜੇ ਪਈ ਹੈ ਇਹਨਾਂ ਦੀ?
ਗ੍ਰਿਫਤਾਰ ਜਦੋਂ ਫੜੇ ਗਏ ਉਦੋਂ ਹੀ ਪਾਤੀ ਜੀ ਨਾਲ।
डिप्टी एसपी साहब ने सारी चीज़ें ब्रीफ कर दी हैं, मैं ज़्यादा कुछ नहीं कहूँगा। जो 1800 बजे ऑपरेशन हुआ था ज्वाइंट, और पुलिस ने हमारा बहुत सहयोग दिया और आखिर तक रात के 2300 बजे तक जो भी कार्रवाई थी उसमें सारी मदद करी। और पुलिस को जब भी हम भी बॉर्डर की बेल्ट में जो भी ऑपरेशन करते हैं, जब भी इनको फ़ोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है। बस।
Sir, कैसे रिकवरी अपना ड्रग्स लेके आते थे यहाँ पे?
thank you. और डिप्टी एसपी साहब ने सारा बता दिया। ये ऐसे ऐसे इंफॉर्मेशन थी, उसके आधार पे ऑपरेशन किया गया ज्वाइंट।
ਹਾਂਜੀ ਹਾਂ।
तो उसमें ये अचीवमेंट हुआ है, ये सबके सामने।
ਠੀਕ ਹੈ।
जो कि 1 करोड़ आपको बता दिया 97 लाख 14,000 और 500 कुछ रुपए हैं।
कितनी बड़ी कामयाबी समझते हो BSF की पुलिस के साथ?
तो ये मैंने बताया कि पुलिस हमारा हर जगह सहयोग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर, आप लोगों ने देखे भी हैं और हमारा काफ़ी अच्छा कोऑपरेशन है, उसका ये जो है अच्छा नतीजा है।
ਓਕੇ।